ਉਹ ਜਵਾਕੋ ਲਿਆਓ ਬਈ ਚਾਚੂ। ਅੱਜ ਦਾ ਸਿਰ ਲੱਗ ਗਿਆ ਦੁਖਣ ਖਾਦ ਪਾਉਂਦੇ ਪਾਉਂਦੇ।
ਲੈ ਆ ਗਏ?
ਹਾਂ ਆ ਗਿਆ ਮੈਂ ਤਾਂ।
ਮਾੜਾ ਮੋਟਾ ਘਰ ਦੀ ਵੀ ਗੌਰ ਕਰ ਲਿਆ ਕਰੋ ਕਿ ਸਾਰਾ ਦਿਨ ਬਾਹਰੇ ਫਿਰਨ ਤੱਕ ਹੀ ਰਹਿ ਗਿਆ। ਕੋਈ ਚੀਜ਼ ਦੀ ਗੌਰ ਕਰਦੇ ਹੋ ਘਰੇ ਵੀ ਕੀ ਹੈ ਨਹੀਂ ਕੀ ਨਾ ਐ, ਸਾਰਾ ਕੁਝ ਮੈਨੂੰ ਹੀ ਦੇਖਣਾ ਭਾਲਣਾ ਪੈਂਦਾਗਾ।
ਉਹ ਘਰੇ ਸਭ ਕੁਝ ਤਾਂ ਹੈਗਾ, ਘਰੇ ਹੁਣ ਤੂੰ ਹੈਗੀ ਆ, ਤੂੰ ਹੀ ਗੌਰ ਰੱਖੇਂਗੀ, ਹੋਰ ਕੌਣ ਕਰੂਗਾ? ਮੈਂ ਤਾਂ ਹੁਣ ਖੇਤ ਦਾ ਕੰਮ ਕਰਦਾ।
ਖੇਤ ਦਾ ਕੰਮ ਕਰਦਾ, ਘਰ ਕਣੀ ਨਾ ਗੌਰ ਮਾਰਿਆ ਕਰੋ।
ਇਹੋ ਜਿਹਾ ਕੀ ਹੋ ਗਿਆ? ਚੰਗਾ ਭਲਾ ਘਰ, ਘਰ ਨੂੰ ਕੀ ਹੋਇਆ?
ਆ ਬਹੂ ਛੋਟੀ ਡੱਕਾ ਨਹੀਂ ਤੋੜ ਕੇ ਰਾਜੀ ਕੰਮ ਦਾ, ਜਮਾ ਨਹੀਂ ਕੰਮ ਦਾ ਡੱਕਾ ਤੋੜਦੀ ਜਮਾ ਵੀ। ਕਾਸੇ ਨੂੰ ਕਹਿ ਦੇ ਬਸ ਉੱਥੇ ਜਲ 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 ਕਰੀ ਜਾਊਗੀ, ਹੱਥ ਹੀ ਨਹੀਂ ਫੱਦਾ ਕੋੜਨ ਦਾ, ਪਤਾ ਨਹੀਂ ਕਹੀ ਜੀ ਹੈਗੀ।
ਚਲੋ ਉਹ ਤਾਂ ਤੁਹਾਡਾ ਕੰਮ ਹੈ, ਦੇਖ ਉਹ ਨਹੀਂ ਕਰਦੀ, ਤੁਸੀਂ ਰਲ ਮਿਲ ਕੇ ਕਰ ਲਿਆ ਕਰੋ। ਹੈਂ
ਕਿਉਂ ਕੀ ਗੱਲ ਰਲ ਮਿਲ ਕੇ ਕਹਿਣ ਦਾ ਕੀ ਮਤਲਬ ਹੈ ਤੇਰਾ?
ਉਹ ਮੈਂ ਕਿਹਾ ਚੱਲ ਜੇ ਨਹੀਂ ਕਈ ਵਾਰੀ ਬੰਦਾ ਢਿੱਲਾ ਮੱਠਾ ਹੁੰਦਾ, ਤੂੰ ਕਰਦਾ ਨਹੀਂ ਕੰਮ ਨੂੰ ਕੀ ਆ, ਘਰ ਦਾ ਕੰਮ ਹੈ ਕਿਹੜਾ ਕਿਸੇ ਦਾ।
ਅੱਛਾ, ਮੁੰਡੇ ਵਿਆਹੇ ਕਾਹਦੇ ਵਾਸਤੇ ਨੇ? ਪਾਲੇ ਨੇ, ਪਲੋਸੇ ਨੇ, ਪੜ੍ਹਾਏ ਨੇ, ਲਿਖਾਏ ਨੇ, ਫਿਰ ਉਹ ਵਿਆਹੇ ਨੇ। ਕੀ ਗੱਲ ਬਈ ਫਿਰ ਵੀ ਕੰਮ ਮੈਂ ਕਰਾਂ? ਮੈਂ ਨਹੀਂ ਡੱਕਾ ਤੋੜਦੀ ਕੰਮ ਦਾ, ਹੈਗੀਆਂ ਨੇ ਨੂੰਹਾਂ, ਕਰਨ ਨਾ ਕਰਨ।
ਉਹ ਚੱਲ ਜੇ ਉਹਦਾ ਮਾੜਾ ਮੋਟਾ ਢਿੱਲੀ ਮੱਠੀ ਹੋਣੀ, ਉਹ ਦੂਸਰੀ ਨੂੰ ਕਹਿ ਦਿੰਦੀ, ਉਹ ਕਰ ਲੈਂਦੀ।
ਉਹ ਤਾਂ ਵਿਚਾਰੀ ਤੈਨੂੰ ਪਤਾ ਹੈਗਾ, ਉਹ ਤਾਂ ਕਿੱਥੇ ਬਣਦਾ ਹੈਗਾ। ਹੈਂ, ਉਹ ਤਾਂ ਵਿਚਾਰੀ ਦੀ ਬੱਖੀ 'ਚ ਦਰਦ ਹੁੰਦਾ ਰਹਿੰਦਾ ਹੈਗਾ, ਕਹਿੰਦੇ ਬੀਬੀ ਮੇਰੀ ਬੱਖੀ ਦੁਖਦੀ ਹੈ, ਨਾ ਤਾਂ ਉਹ ਝਾੜੂ ਲੱਗੇ ਨਾ ਤਾਂ ਗੋਹੇ ਕੂੜੇ ਦਾ ਹੋਵੇ, ਜ਼ਿਆਦਾ ਚਿਰ ਉਹ ਖੜ ਨਹੀਂ ਸਕਦੀ ਹੈਗੀ।
ਫਿਰ ਉਹਨੂੰ ਦਵਾਈ ਦਵੂਈ ਦਵਾ ਦੇ।
ਦਵਾ ਰੱਖੀ ਹੈ ਦਵਾਈ ਵੀ।
ਕਿੱਥੋਂ ਲਈ ਤੇ?
ਕਹਿੰਦਾ ਕਿੱਥੋਂ ਲਈ ਤੀ? ਲਹਿਰੇ ਤੋਂ ਲਈ ਤੀ ਦਵਾ ਕੇ, ਹੋਰ ਕਿੱਥੋਂ ਲਈ ਤੀ? ਉਹਦੇ ਲਈ ਤੀ ਚੰਡੀਗੜ੍ਹ ਇਹਦੇ।
ਚੱਲ ਜੇ ਉੱਥੋਂ ਨਹੀਂ ਲੋਟ ਆਉਂਦਾ, ਦੂਸਰੇ ਡਾਕਟਰ ਤੋਂ ਹੋਰ ਤੋਂ ਕਿਤੇ ਲੈ ਲੈਂਦੇ ਦਵਾਈ ਤਾਂ।
ਕੋਈ ਨਾ, ਦਵਾਈ ਨਾਲ ਇੱਕੋ ਲੱਖ ਤੇ ਜਾਦੂ ਨਹੀਂ ਹੈਗਾ ਵੀ ਨਾਲ ਦੀ ਨਾਲ ਦਵਾਈ ਲੈਣ ਸਾਰ ਉਹ ਉਰੀ ਵਾਂਗੂ ਘੁੱਕਦੀ ਫਿਰੂਗੀ। ਹੈ ਹੁਣ ਤਾਂ ਛੋਟੀ ਕਰ ਲੂਗੀ ਕੰਮ, ਫਿਰ ਕੀ ਟੁੱਟਦੇ ਨੇ ਉਹਦੇ।
ਉਹ ਫਿਰ ਮੈਂ ਕਦ ਕਹਿਣਾ, ਉਹਨੂੰ ਕਹਦੇ ਉਹ ਕਰ ਲੈ।
ਹਾਂ ਉਹਨੂੰ ਕਹਦੇ, ਨਾਲੇ ਹੋਰ ਕਹਦੇ, ਤੂੰ ਤਾਂ ਉਹਦੀ ਮੇਰ ਲੈਣਾਗਾ, ਮੈਨੂੰ ਪਤਾ ਸਾਰਾ ਤੇਰਾ।
ਉਹ ਹੁਣ ਮੇਰ ਨੂੰ ਮੈਨੂੰ ਤਾਂ ਦੇਖ ਉਹ ਵੀ ਇਹੀ ਜੀ ਆ, ਉਹ ਵੀ ਇਹੀ ਜੀ ਆ।
ਹਾਂ ਆਹੋ ਹੀ ਜੀ ਆ, ਪਰ ਕਹਿਣਾ ਨਹੀਂ ਕਿਸੇ ਨੂੰ।
ਕਹਿਣ ਨੂੰ ਹੁਣ ਜਦ ਘਰੇ ਤੂੰ ਹੈਗੀ ਆ ਕਹਿਣ ਵਾਲੀ, ਮੈਂ ਉੱਥੇ ਦਾੜੀ ਹਿਲਾਉਂਦਾ ਚੰਗਾ ਲੱਗਦਾ ਭਲਾ?
ਚੱਲ ਚੰਗਾ ਚਾਹ ਪੀ ਲੈ, ਤੇਰੇ ਨਾਲ ਕੌਣ ਦਿਮਾਗ ਲਾਵੇ। ਹਾਂ ਦੋ ਘੜੀ ਬਿੰਦ ਬੈਠੀ ਦੀ ਲਵੇ, ਮਾੜਾ ਮੋਟਾ ਕੋਈ ਗੱਲ ਨਹੀਂ ਕੋਈ ਬਾਤ ਨਹੀਂ, ਹੋਰ ਹੀ ਆਪਦੀ ਐ ਸੱਟੀ ਜਾਂਦੇ ਨੇ।
ਕੌਣ ਦਿਮਾਗ ਲਾਵੇ। ਗੱਲਬਾਤ ਤਾਂ ਐ, ਹੁਣ ਮੈਂ ਦੱਸ ਖਾਦ ਪਾ ਕੇ ਆਇਆ, ਮੇਰੀਆਂ ਤਾਂ ਆਪ ਲੱਤਾਂ ਦੁਖ ਰਹੀਆਂ ਨੇ।
ਨਾਲ ਲੈ ਜਾ ਕਰ ਉੱਥੇ ਵੀ ਮੈਨੂੰ, ਮੈਂ ਵਗ ਜਾ ਕਰੂੰਗੀ, ਮੁੰਡੇ ਨੂੰ ਲੈ ਜਾ ਕਰਨ ਵਾਲਾ ਮੁੰਡਾ ਨਹੀਂ ਜਾ ਸਕਦਾ।
ਮੁੰਡੇ ਜਾਂਦੇ ਨਹੀਂ, ਹੁਣ ਮੈਂ ਕੀ ਕਰਾਂ ਦੱਸ? ਆ ਬਿੰਦਾ ਤਾਂ ਜਾਂਦੇ ਆ ਘਰੇ, ਵੱਡੂ ਖਾਊਂ ਵੱਡੂ ਖਾਊਂ, ਇਹ ਕੰਮ ਨਹੀਂ ਕਰਦੀ, ਇਹ ਫਲਾਣਾ ਨਹੀਂ ਕਰਦੀ, ਇਹ ਢਿਕੜਾ ਨਹੀਂ ਕਰਦੀ, ਇਹਨਾਂ ਦੇ ਨਹੀਂ ਤਾਣਾ ਲੋਟ ਆਉਂਦਾ।
ਚੱਲ ਸਾਰਾ ਦਿਨ ਨਹੀਂ ਨਿਪੜਦਾ ਕੰਮ।
ਹਾਏ, ਮੇਰਾ ਤਾਂ ਸਿਰ ਹੀ ਦੁਖੀ ਜਾਂਦਾ। ਮਾਂ, ਕੀ ਕਰਦੀ ਆ ਤੂੰ?
ਕੀ ਹੋ ਗਿਆ? ਨਹੀਂ ਮੈਂ ਤਾਂ ਡੱਬੇ ਸਾਫ਼ ਕਰਕੇ ਲਾਉਂਦੀ ਸੀ ਤਾਂ। ਕੀ ਹੋ ਗਿਆ ਤੈਨੂੰ?
ਮੇਰਾ ਤਾਂ ਨਾ ਮੇਰਾ ਸਿਰ ਦੁਖੀ ਜਾਂਦਾਗਾ।
ਬਾਈ ਤੂੰ ਨਹਾ ਲੈਣੀ ਆ, ਨਹਾ ਕੇ ਸੁੱਕਾ ਸਿਰ ਵਾਹ ਲੈਣੀ ਹੈਗੀ, ਐਂ ਤਾਂ ਹੈ ਨਹੀਂਗਾ ਵੀ ਤੇਲ ਤੂਲ। ਉੱਥੇ ਬੈਠ ਮੰਜੇ ਤੇ, ਮੈਂ ਤੇਲ ਲਿਆਉਂਦੀ ਆ, ਕੌਲੀ ਚ ਪਾ ਕੇ ਤੇਲ ਲਾਉਂਗੀ।
ਮਾਂ, ਉੱਥੇ ਤਾਂ ਮੈਂ ਬਹਿ ਜਾਂਦੀ ਆ, ਮੈਨੂੰ ਸ਼ਹਿਰ ਹੀ ਨਹੀਂ ਦਿੰਦੀ, ਕਿੱਥੇ ਉਹ ਪੈਰ ਜੇ ਮਾਰਦੀ ਫਿਰੀ ਜਾਂਦੀ ਆ, ਉਹਨੂੰ ਕਹਿ ਦਿਆ ਕਰੋ ਨਾ।
ਨਹਾਉਣ ਲੱਗ ਰਹੀ ਹੈਗੀ, ਉਹ ਨਹਾ ਕੇ ਆ ਜਾਣ ਤੈਨੂੰ। ਜਾਂ ਤੂੰ ਉੱਥੇ ਬੈਠ ਮੰਜੇ ਤੇ, ਆ ਗਈ ਮੈਂ।
ਚਲ ਠੀਕ ਆ, ਆ ਜਾਓ।
ਹਾਂ ਮੈਂ ਤੇਲ ਲਿਆਉਂਦੀ ਆ ਪਾ ਕੇ, ਸਰੋਂ ਦੇ ਤੇਲ ਲਾ ਦਾਂ?
ਹਾਂਜੀ ਹਾਂਜੀ।
ਚੱਲ ਮੈਂ ਲਿਆਉਂਦੀ ਆ ਫਿਰ ਆਈ।
ਹਾਏ, ਮੇਰੇ ਤਾਂ ਨਾਲ ਨਾ ਪੁੜਪੜੀਆਂ ਵੀ ਦੁਖਣ ਲੱਗੀਆਂ ਪਈਆਂ ਨੇਗੀਆਂ। ਮਾਂ ਪਤਾ ਨਹੀਂ ਕੀ ਕਰੀ ਨੇ। ਮਾਂ ਆ ਜਾ।
ਕੁੜੇ ਆ ਗਈ ਹੈਂ, ਕਿੱਥੇ ਤਾਂ ਸੁੱਖ ਲੈਣਾ ਸੀਗਾ ਮੈਂ, ਕਿੱਥੇ ਦੂਣਾ, ਉਹੀ ਗੱਲ ਆ, ਮੈਨੂੰ ਤੁਹਾਡੀ ਸੇਵਾ ਕਰਨੀ ਪੈ ਰਹੀ ਹੈਗੀ ਹੈਂ।
ਮਾਂ ਤੈਨੂੰ ਪਤਾ ਤਾਂ ਹੈਗਾ, ਅੱਗੇ ਕਦੇ ਮੈਂ ਤੇਰੇ ਤੋਂ ਕਹਾਉਣੀ ਹੁੰਨੀ ਹੈਗੀ।
ਆਏ ਹਾਏ ਆਏ ਕੁੜੇ, ਗਿੱਟਾ ਫੁੱਟ ਗਿਆ ਕੁੜੇ, ਵੱਜਿਆ ਪਾਵੇ ਨਾਲ। ਓਹੋ,
ਤੂੰ ਨਾ ਹੁਣ ਕੁਝ ਹੋਰ ਕਰਕੇ ਬਹਿ ਜੀ ਮੇਰਾ ਤਾਂ।
ਹੋਰ ਕਰਨ ਨੂੰ ਮੈਂ ਕੀ ਕਰੂੰਗੀ? ਤੇ ਖੋਲ ਹਾਂ ਝੱਟ ਹੈਂ, ਬਸ ਇੱਧਰ ਨੂੰ ਹੋ ਜਾ। ਨੀ ਇੱਕ ਤਾਂ ਸੌਂਕ ਨੇ ਮਾਰਨੀ ਆ, ਚੁੰਡੀ ਜੀ ਲਾ ਲਈ, ਲੈ ਦੇਖ ਲੈ ਹੈਂ ਕੁੜੇ, ਇਹ ਗੜਦਾ ਨਹੀਂ ਹੈਗਾ ਕੁੜੇ ਤੇਰੇ ਇਹ।
ਉਹ ਮਾਂ ਤੂੰ ਤਾਂ ਆਪਣੀਆਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ, ਤੂੰ ਮੇਰੇ ਸਿਰ ਨੂੰ ਮਾਲਿਸ਼ ਕਰ ਦੇ ਬਸ।
ਨਹੀਂ ਕਰਦੀ ਆ, ਜੂਆਂ ਤਾਂ ਨਹੀਂ ਪੈ ਰਹੀਆਂ?
ਨਹੀਂ, ਮੇਰੇ ਜੂਆਂ ਨਹੀਂ ਪੈਂਦੀਆਂ ਹੈਗੀਆਂ, ਤੈਨੂੰ ਮੈਂ ਦੱਸਾਂ।
ਚਲ ਕੋਈ ਨਾ, ਲੈ ਮੈਂ ਲਾ ਦਿੰਦੀ ਤੇਲ ਝੱਸ ਦੂੰਗੀ ਨਾ ਜਦ, ਦੇਖੀ ਫਿਰ ਤੇਰਾ ਸਿਰ ਨਾ ਹਟ ਜੂਗਾ ਦੁਖਣੋਂ। ਮਾੜਾ ਮੋਟਾ ਨਾ ਤੇਲ ਚ ਸਾਹ ਲਿਆ ਕਰ, ਜਦ ਨਹਾਉਣੀ ਹੁੰਨੀ ਆ ਨਾ, ਨਹਾਉਣ ਤੋਂ ਪਹਿਲਾਂ ਤੇਲ ਚ ਸਾਹ ਕੇ ਸਿਰ ਤੇ ਹੈ, ਫਿਰ ਠੀਕ ਹੋ ਜਾਂਦਾ ਹੁੰਦਾ ਗਾ।
ਮਾਂ ਤੂੰ ਤਾਂ ਝੱਸ ਦਿੰਨੀ ਆ, ਕਈ ਵਾਰੀ ਮੈਂ ਸੈਰੀ ਨੂੰ ਕਹਿੰਦੀ ਆ ਨਾ, ਉਹ ਤਾਂ ਆਖੇ ਹੀ ਨਹੀਂ ਲੱਗਦੀ ਹੈਗੀ, ਤੈਨੂੰ ਪਤਾ ਤਾਂ ਹੈਗਾ ਉਹਦਾ।
ਹਾਂ, ਹਰਾਮਣਾ ਤਾਂ ਉਹ ਕਾਹਨੂੰ ਅੱਖ ਲੱਗਦੀ ਹੈਗੀ ਆ, ਕੰਮ ਆਗਾ, ਕੰਮ ਹੀ ਨਹੀਂ ਕਰਦੀ ਹੈਗੀ ਹੈਂ। ਵੀ ਦਸ ਗਾਹਾਂ ਤੇਰੇ ਬਣ ਵਧਣਗੇ ਹੈ, ਦੇਣ ਨੂੰ ਲੈਣ ਨੂੰ ਨੰਗਾਂ ਦੀ ਆ ਕੇ ਉਰੇ ਆ ਕੇ ਹੁਕਮ ਚੱਲਣ ਦੀ ਆ, ਮੈਂ ਨਹੀਂ ਚੱਲਣ ਦਿੰਦੀ ਹੈਗੀ ਹੁਕਮ ਉਹਦਾ।
ਮਾਂ ਮੇਰੀ ਗੱਲ ਸੁਣ ਲੈ, ਜਦੋਂ ਮੇਰਾ ਵਿਆਹ ਹੋਇਆ ਸੀਗਾ, ਦੇਖ ਲਾ ਮੈਨੂੰ ਕਿੰਨਾ ਦਾਜ ਦਿੱਤਾ ਸੀ ਮੇਰੇ ਮਾਂ-ਬਾਪ ਨੇ, ਉਹ ਦੇਖ ਲਾ ਭੁੱਖੇ ਜੇ ਕਰਦੀ ਆ ਗਈ ਆ, ਨਾ ਹੁਣ ਅਗਲਾ ਸਾਰ ਲੈਂਦਾ ਨਾ ਵਾਸਤਾ।
ਹਾਂ ਹਾਂ, ਨਹੀਂ ਬਸ ਪੁੱਤ, ਤੂੰ ਨਾ ਕਹਿ, ਤੂੰ ਨਾ ਕਹਿ, ਤੇਰੀ ਸਰੀਕਣਾ ਕੋਈ ਨਾ ਬਦਲੇ ਤੋਂ ਤੇ ਮੈਂ ਆਪੇ ਹੀ ਲੈ ਲੂੰਗੀ। ਹਾਂ, ਤੂੰ ਨਾ ਬੋਲਿਆ ਕਰ, ਜੇ ਤੂੰ ਬੋਲੇਂਗੀ ਅਗਲੀ ਕਹਿ ਦੂਗੀ ਮੇਰੀ ਸਰੀਕਣ ਮੈਨੂੰ ਕਹਿ ਕੇ ਸੁਣਾਉਂਦੀ ਆ।
ਹਾਂ।
ਠੀਕ ਆ?
ਠੀਕ ਆ ਮਾਂ, ਠੀਕ ਆ, ਨਹੀਂ ਮੈਂ ਨਹੀਂ ਕਹਿੰਦੀ ਹੈਗੀ।
ਹਾਂ, ਤੂੰ ਨਾ ਬੋਲਿਆ ਕਰ ਪੁੱਤ। ਹਾਂ ਹਾਂ, ਤਾਂ ਹੀ ਤਾਂ ਕਹਿੰਦੀ ਆ।
ਮਾਂ ਮੇਰੀ ਗੱਲ ਸੁਣ ਲਾ, ਆ ਬਾਪੂ ਜਿਹਾ ਵੀ ਨਾ ਕਈ ਵਾਰੀ ਡੱਕਾ ਉਧਰ ਹੀ ਸੜਦਾ ਹੁੰਦਾ ਇਹ ਵੀ।
ਹਾਂ, ਕੋਈ ਨਾ, ਬਾਪੂ ਦਾ ਤੇਰਾ ਸਿਹਾ ਜਿਹਾ ਸੁਭਾਅ ਹੈਗਾ, ਠੀਕ ਆ ਹੈ, ਕੋਈ ਨਾ। ਹੁਣ ਹੋਰ ਕੀ ਕਰੀਏ ਫਿਰ, ਹੁਣ ਜੇ ਸਾਰਾ ਟੱਬਰ ਉਹਦੇ ਮਗਰ ਪੈ ਗਈ, ਵਗ ਜੂਗੀ ਉਰੋਂ ਹੈਂ। ਚੱਲ ਜਿੰਨਾ ਕੁ ਕੰਮ ਕਰਦੀ ਆ ਉਹ ਤੋਂ ਵੀ ਜਾਵਾਂਗੇ, ਆਪਾਂ ਨੂੰ ਕਰਨਾ ਪਊਗਾ ਸਾਰਾ।
ਆਹੋ, ਪਸ਼ੂਆਂ ਪਸ਼ੂਆਂ ਦਾ ਉਹ ਤੋਂ ਹੀ ਕਰਾਇਆ ਕਰਾਂਗੇ ਮਾਂ।
ਹਾਂ,
ਨਾਲੇ ਮਾਂ ਮੇਰੀ ਗੱਲ ਸੁਣ।
ਤੇਰਾ ਸਿਰ ਹਟ ਗਿਆ ਦੁਖਣੋਂ?
ਹਾਂ ਮਾਂ, ਦੁਖਦਾ ਤਾਂ ਹੈਗਾ ਹੁਣ, ਜਾਣੀ ਕਿ ਆਹ ਮਾਲਸ਼ ਜੀ ਕਰਦੀ ਆ ਨਾ, ਘਟ ਗਿਆ।
ਫਿਰ ਤੂੰ ਬੋਲ ਨਾ, ਚੁੱਪ ਕਰ ਜਾ। ਹਾਂ, ਬੋਲਿਆ ਨਾ ਕਰ, ਜਿਆਦੇ ਦਿਮਾਗ ਲਾਉਣੀ ਆ ਤਾਂ ਹੀ ਤਾਂ ਤੇਰਾ ਸਿਰ ਦੁਖਦਾ ਗਾ। ਲੈ ਜੇ ਇੱਧਰ ਨੂੰ ਪੁੜਪੜੀ ਸੱਸ ਦਾ ਤੇਲ ਜਾ।
ਠੀਕ ਹੈ ਮਾਂ।
ਹਾਂ, ਹੋਰ ਆ ਦੇਖੀ ਸੈੱਟ ਹੋ ਜਾਏਗੀ ਹੁਣ ਤੋਂ, ਦੇਖਦੀ ਜਾਈ ਜਦ ਤੇਰੇ ਪੁੜਪੜੀ ਤੇਲ ਝੱਸਦਾ ਨਾ, ਦੇਖੀ ਤੂੰ ਤਾਂ ਐਂ ਕਹੇਂਗੀ ਮਾਂ ਮੇਰਾ ਤਾਂ ਸਿਰੇ ਦੁਖਣੋਂ ਹਟ ਗਿਆ ਹੈ।
ਮਾਂ ਸੱਚੀ ਗੱਲ ਆ, ਸੱਸ ਹੋਵੇ ਤਾਂ ਤੇਰੇ ਵਰਗੀ। ਮੈਨੂੰ ਤਾਂ ਨਾ ਮੇਰੀ ਮਾਂ ਤੇ ਸੱਸ ਵਿੱਚ ਕੋਈ ਫਰਕ ਹੀ ਨਹੀਂ ਰਹਿੰਦਾ।
ਮੇਰੀ ਗੱਲ ਸੁਣ ਲਾ, ਸਾਰੀਆਂ ਸੱਸਾਂ ਇੱਕੋ ਨਾਲ ਦੀਆਂ ਨਹੀਂ ਹੁੰਦੀਆਂ, ਠੀਕ ਆ? ਹਾਂ, ਇਹ ਤਾਂ ਮੈਂ ਹੀ ਆ।
ਮਾਂ ਮੇਰੀ ਗੱਲ ਸੁਣ ਲਾ, ਲੋਕਾਂ ਦੀਆਂ ਜਾਣ ਟੱਠੇ ਖੂਹ 'ਚ, ਪਰ ਜਿਹੜੀ ਮੇਰੀ ਸੱਸ ਆ, ਮੈਨੂੰ ਤਾਂ ਰੱਬ ਜਿੱਡਾ ਮਾਣ ਆ ਤੇਰੇ ਤੇ।
ਸੱਚੀ? ਹਾਂ, ਇਹ ਤਾਂ ਮੈਨੂੰ ਪਤਾ ਹੈਗਾ।
ਹਾਂ।
ਚੰਗਾ ਮਸਕੇ ਜੇ ਨਾ ਲਾਈ ਜਾ, ਹੁਣ ਤੇਲ ਚ ਸਾਹ ਲਾ ਮੇਤੋਂ।
ਚੱਲ ਠੀਕ ਹੈ ਮਾਂ।
ਹਾਂ, ਆਪ ਹੀ ਲੱਗੀ ਮਸਕੇ ਲਾਉਣ। ਉਹ ਤੇਰਾ ਬਾਪ ਹੁਣ ਫੇਰ ਪਤਾ ਨਹੀਂ ਚਾਹ ਪੀ ਕੇ ਕਿੱਧਰ ਨੂੰ ਟੱਪ ਗਿਆ ਉਹ।
ਉਧਰ ਤਾਂਸ ਵਾਲਿਆਂ ਕੋਲ ਚਲਿਆ ਗਿਆ ਹੋਣਾ।
ਬਸ ਉਹਦਾ ਵੀ ਸਰੀ ਪਿਆ ਹੈਗਾ ਨਾ, ਮੁੰਡਾ ਘਰੇ ਵੜਦਾ ਹੈ ਵੀ ਦਸ ਘਰੇ ਤਾਂ ਵੜ ਜੀ। ਉਹ ਚ ਕਿਆ ਤੇ ਮੈਂ ਲਾ ਸੰਜੇ ਚ ਦੇਖੀ, ਉਹ ਪਾ ਦੋ, ਰਾਖ ਪਈ ਤੇ ਉੱਤੇ ਮੈਂ ਉਹ ਖਣਿਆ ਦੋ। ਦੇਖਦੇ ਮਨ ਕਰ ਮੈਨੂੰ ਇਹ ਖਣਿਆਉਣੀ ਪਊਗੀ। ਹੋਰਾਂ ਨੀ ਆਖੇ ਲੱਗਦਾ ਹੈਗਾ।
ਨਾ ਤੁਸੀਂ ਮੇਰੀ ਗੱਲ ਸੁਣੋ।
ਹਾਂ।
ਤੁਸੀਂ ਕਾਹਨੂੰ ਖੰਡਿਆਉਣੀ ਆ? ਬਾਈ ਅੰਦਰ ਬੈਠਾ ਰਹਿੰਦਾ ਉਹਦੇ ਕੋਲੇ, ਉਹਨੂੰ ਕਹਿ ਦਿਓ। ਹਾਂ।
ਨਹੀਂ ਕੋਈ ਨਾ, ਕਹਿ ਦੂੰਗੀ। ਲੈ ਫੜਾ ਚੁੰਡਾ ਜਾਂ ਤਾਂ ਮੈਨੂੰ ਲਾਉਣਾ ਨਹੀਂ ਆਉਂਦਾ, ਆਪਦਾ ਲਾ ਲਾ ਕੇ ਮੈਂ ਲਾਵੇਂਗੀ।
ਠੀਕ ਹੈ ਮਾਂ।
ਠੀਕ ਆ, ਐਂ ਕਰੀ ਨਹਾ ਲਈ ਫਿਰ, ਚੰਗਾ?
ਹਾਂਜੀ ਹਾਂਜੀ। ਹਾਂਜੀ।
ਸਿਰ ਧੋ ਲਈ ਹੋਰ। ਲੈ ਲਾ ਲਾ ਇਹ ਕਿਵੇਂ ਲਾਵੇਂਗੀ, ਮੈਂ ਜਾ ਕੇ ਕੋਈ ਕੰਮ ਕਰ ਲਾਂ।
ਕੋਈ ਨਾ। ਠੀਕ। ਠੀਕ ਹੈ ਮਾਂ, ਠੀਕ ਹੈ।
ਐਂ ਕਹਿੰਦੀ ਸੀ ਮੈਂ, ਦੁੱਧ 'ਚ ਪੱਤੀ ਪਾ ਕੇ ਦੇਵਾਂ ਤੈਨੂੰ?
ਹਾਂ ਮਾਂ, ਨਾਲੇ ਤੂੰ ਪੀ ਲਈ, ਨਾਲੇ ਮੈਂ ਪੀ ਲੂੰਗੀ।
ਹਾਂ।
ਚੱਲ ਤੂੰ ਬਣਾਈ।
ਨਹੀਂ, ਮੈਂ ਨਹੀਂ ਪੀਂਦੀ, ਮੇਰਾ ਤਾਂ ਤੇਜ਼ਾਬ ਬਣਦਾ ਗਾ ਦੁੱਧ ਨਾਲ ਵੀ, ਪਤਾ ਨਹੀਂ ਕੀ ਹੋ ਰਿਹਾ ਹੈਗਾ। ਐਂ ਕਰਦੀ ਆ ਮੈਂ ਤੈਨੂੰ ਪਾ ਕੇ ਦੇ, ਦੁੱਧ 'ਚ ਪੱਤੀ ਜੀ ਪਾ ਕੇ ਲਿਆ ਦਿੰਦੀ ਆ ਥੋੜੀ ਜੀ, ਠੀਕ ਆ?
ਮਾਂ। ਹਾਂ
ਪੀ ਕੇ ਨਾ ਗਰਮ ਗਰਮ ਦੁੱਧ ਪਈ ਜੀ।
ਠੀਕ ਹੈ ਮਾਂ।
ਹਾਂ।
ਮੈਂ ਨਹੀਂ ਹੁਣ ਘੰਟਾ ਡੇਢ ਘੰਟਾ ਉੱਠਦੀ, ਮੈਂ ਤਾਂ ਆਰਾਮ ਕਰ ਲੂੰਗੀ।
ਹਾਂ।
ਚੱਲ ਤੂੰ ਮੈਨੂੰ ਦੁੱਧ 'ਚ ਪੱਤੀ ਪਾ ਕੇ ਲਿਆ ਦੇ ਮਾਂ।
ਹਾਂ, ਮੈਂ ਲਿਆਉਂਦੀ ਦੁੱਧ 'ਚ ਪੱਤੀ ਪਾ ਕੇ।
ਚਲੋ ਠੀਕ ਹੈ ਮੈਂ ਗਿਆ।
ਹੋਰ ਮੇਰੀਆਂ ਵੀ ਲੱਤਾਂ ਬਾਹਾਂ ਕਦੇ ਦੱਬ ਦਿਆ ਕਰੋ ਵੀ ਸਾਰਾ ਦਿਨ ਫਿਰਦੀ ਆ ਘੁੱਟਦੀ ਐ ਸੀ।
ਮਾਂ ਜਦੋਂ
ਤੁਸੀਂ ਤਾਂ ਜਿੱਦਣ ਦੱਬੋਗੇ ਮੇਰਾ ਗਲੇ ਦੱਬੋਗੇ ਮੈਨੂੰ ਤਾਂ ਲੱਗਦਾ।
ਨਾ ਨਾ ਮਾਂ, ਐਂ ਕਾਹਤੋਂ ਕਹਿਨੀ ਆ?
ਹੂੰ।
ਤੈਨੂੰ ਤਾਂ ਮੈਂ ਦੇਖ ਦੇਖ ਜਿਉਣੀ ਆ।
ਸੱਚੀ?
ਹਾਂ ਮਾਂ, ਸੱਚੀ ਕਹਿਨੀ ਆ, ਮੈਨੂੰ ਤਾਂ ਬੜਾ ਹੀ ਪਿਆਰ ਆਉਂਦਾ ਤੇਰਾ।
ਚੰਗਾ ਚੱਲ, ਚੰਗਾ ਚੱਲ ਠੀਕ ਆ। ਆਏ ਹਾਏ।
ਹਾਏ ਹਾਏ, ਦੇਖ ਲੈ, ਪਤਾ ਨਹੀਂ ਕਿਵੇਂ ਲੋਕ ਕਹਿ ਦਿੰਦੇ ਆ ਵੀ ਸਾਡੀ ਸੱਸ ਆਏ ਆ, ਸਾਡੀ ਸੱਸ ਆਏ ਆ। ਮੇਰੀ ਤਾਂ ਸੱਸ, ਹਾਏ ਓ ਰੱਬਾ, ਮਾਂ ਦਾ ਦੂਜਾ ਰੂਪ ਆ।
ਓਹੋ, ਚੱਲ ਕੱਪੜੇ ਕੁੱਪੜੇ ਤਾਂ ਧੋਤੇ ਗਏ ਸਾਰੇ।
ਧੋ ਤੇ ਕੱਪੜੇ?
ਹਾਂਜੀ ਅੰਮੀ, ਧੋਤੇ।
ਨਾ ਆਹ ਅੱਧੇ ਸੜ ਦਿੰਦੀ, ਅੱਧੇ ਚੱਕ ਲਿਆਉਂਦੀ ਆ। ਕੀ ਗੱਲ ਭਾਈ, ਤੈਨੂੰ ਦਿਖਦਾ ਨਹੀਂ ਹੈਗਾ?
ਇਹ ਕੱਪੜੇ ਤਾਂ ਮੰਮੀ ਕੱਲ ਧੋਤੇ ਸੀ ਮੈਂ।
ਧੋਣ ਵਾਲੇ ਨੇ ਆ, ਗਿੱਲਾ ਪਿਆ ਤੌਲੇ ਦੇਖੀ, ਮੁਸਕ ਮਾਰਦੇ ਤੌਲੇ ਚ। ਆ ਦੇਖਾ ਤੇਰੇ ਬਾਪੂ ਦੇ ਕੱਪੜੇ ਨੇ ਝੁੱਗੀ ਜੀ ਨਾਲੇ ਆਹ ਪਰਨਾ ਜਾਗਾ।
ਊਂ ਤਾਂ ਮੰਮੀ ਧੋਤੇ ਸੀ, ਚਲੋ ਕੋਈ ਨਹੀਂ, ਦੁਬਾਰੇ ਧੋ ਦਿੰਨੇ ਆ।
ਦੁਬਾਰੇ ਤੁਹਾਨੂੰ ਭਾਈ ਸਾਬਣ ਤੁਹਾਡੇ ਫ੍ਰੀ ਨਹੀਂ ਆਉਂਦੇ ਹੈਗੇ ਹੈ ਕੋਈ, ਉਹ ਉਹਦੇ ਨਾਲ ਆੜਤੀਏ ਨਾਲ ਨਾ ਕੋਈ ਸਾਂਝ ਨਹੀਂ ਪਾਈ ਹੋਈ ਨਾਲ ਵੀ ਭਾਈ ਹਾਂ ਉਧਰ ਫ੍ਰੀ ਆਉਂਦਾਗਾ ਸਾਬਣ ਸੋਡਾ ਕੋਈ। ਮੈਨੂੰ ਚਾਅ ਨਹੀਂ ਹੈਗਾ ਕੱਪੜੇ ਧਵਾਉਣ ਦਾ, ਤੈਨੂੰ ਮੈਂ ਦੱਸਾਂ ਗੱਲ ਹੈ। ਸਮਾਰ ਕੇ ਚੱਕ ਲਿਆ ਕਰ ਦੇਖ ਕੇ, ਆਪਦੇ ਆਪਦੇ ਦਾ ਗਰਕਿਆ ਲੈਂਦੇ ਧੋ ਧੋ ਕੇ।
ਕੋਈ ਨਹੀਂ ਮੰਮੀ, ਅੱਗੇ ਤੋਂ ਧਿਆਨ ਨਾਲ ਚੱਕ ਲਿਆ ਕਰੂੰ ਕੱਪੜੇ ਸਾਰੇ।
ਹਾਂ, ਸਮਾਰ ਕੇ ਧੋ ਦੀ ਨਾਲੇ ਆ ਤੌਲੀਆ ਕਹਿੰਦੀ ਕੱਲ ਧੋਤਾ ਤੀਗਾ, ਮਣ ਮਣ ਮੈਲ ਜੰਮੀ ਪਈ ਐ ਇਹਦੇ ਚ।
ਕੋਈ
ਥਾਪੇ ਨਾਲ ਕੁੱਟਦਿਆ ਕਰ ਸਾਬਣ ਲਾ ਕੇ, ਤੱਤੇ ਪਾਣੀ ਚ ਪਾ ਕੇ ਨਾ ਥਾਪੇ ਨਾਲ ਫਿਰ ਕੁੱਟ ਕੇ ਉਹਨੂੰ ਸਮਾਰ ਕੇ ਇਹ ਚ ਫਿਰ ਮੈਲ ਨਿਕਲ ਆਉਂਦੀ ਹੈਗੀ।
ਕੋਈ ਨਾ ਮੰਮੀ, ਮੈਂ ਧੋ ਦਿੰਨੀ ਆ।
ਆਹੋ, ਆ ਸਿਰ ਨੰਗੇ ਸਿਰ ਨਾ ਫਿਰਿਆ ਕਰ। ਹੁਣ ਤੇਰਾ ਸਹੁਰਾ ਗਾ ਉਹ, ਤੇਰਾ ਕੋਈ ਪਿਓ ਨਹੀਂ ਹੈਗਾ ਵੀ ਚਾਚਾ ਤਾਇਆ ਗਾ ਤੇਰਾ, ਪੇਕੇ ਨਹੀਂ ਫਿਰਦੀ ਤੂੰ।
ਮੰਮੀ ਕੱਪੜੇ ਧੋਂਦੀ ਸੀ ਨਾ, ਤਾਂ ਲੈ ਗਈ ਚੁੰਨੀ ਤਾਂ ਹੀ।
ਹਾਂ, ਚੁੰਨੀ ਤਾਂ ਤੁਸੀਂ ਤਾਰ ਕੇ ਕੀਲੇ ਤੇ ਟੰਗ ਰੱਖੀ ਹੈਗੀ।
ਕਰ ਲੈਣੀ।
ਮਾੜੀ ਮੋਟੀ ਸ਼ਰਮ ਮੰਨ ਲਿਆ ਕਰ।
ਕੋਈ ਨਹੀਂ,
ਔਰ ਦੇਖ ਲੈ, ਵੱਡੀ ਤਾਂ ਊਂ ਬਿਮਾਰ ਰਹਿੰਦੀ ਹੈਗੀ ਸਾਰਾ ਦਿਨ ਹੈ, ਉਹ ਫੇਰ ਵੀ ਸਿਰ ਬੰਨ ਕੇ ਰੱਖਦੀ ਹੈਗੀ।
ਕੋਈ ਨਾ ਮੰਮੀ, ਮੈਂ ਬਸ ਆਹ ਕੱਪੜੇ ਧੋ ਕੇ ਲੈਣੀ ਆ ਚੁੰਨੀ।
ਹਾਂ, ਧੋ ਦੇ ਇਹਨਾਂ ਨੂੰ, ਧੋ ਕੇ ਵਾਲ ਬੰਨ ਲਈ ਨਾਲੇ। ਖੁੱਲੇ ਵਾਲ ਤਾਂ ਉਹੀ ਰੱਖਿਆ ਕਰਦੇ, ਮਾੜੇ ਹੁੰਦੇ ਨੇ।
ਠੀਕ ਹੈ ਮੰਮੀ ਜੀ।
ਸਾਡੇ ਜ਼ਮਾਨੇ 'ਚ ਤਾਂ ਕੋਈ ਖੁੱਲੇ ਵਾਲ ਉਹੀ ਰੱਖਦਾ ਤੀਗਾ ਹੈ, ਤੁਸੀਂ ਆ ਖੁੱਲੇ ਵਾਲ ਸੱਟ ਰੱਖੇ ਨੇ।
ਮੰਮੀ ਸਿਰ ਧੋਤਾ ਸੀ ਤਾਂ ਵਾਲ ਗਿੱਲੇ ਪਏ ਸੀ ਤਾਂ ਕਰਕੇ ਵਾਲ।
ਆਹੋ, ਗਿੱਲੇ ਪਏ ਸੰਦਾ ਹੁੰਦਾ ਵੀ ਕਿਤੇ ਵੱਟ ਨਾ ਪੈ ਜਾਣ ਵਾਲਾਂ 'ਚ। ਸਾਰਾ ਦਿਨ ਉਹ ਪ੍ਰੈਸਾਂ ਮਾਰਦੀਆਂ ਨੇ, ਕਿਧਰੇ ਚਿਮਟੇ ਜੇ ਘਸਾਉਂਦੀਆਂ ਨੇ ਵਾਲਾਂ ਤੇ, ਸਾਰੇ ਵਾਲ ਮਚਾ ਰੱਖੇ ਨੇ।
ਕੋਈ ਨਾ ਮੰਮੀ, ਬੰਨ ਲੈਣੀ ਆ।
ਆ ਧੋ ਦੇ ਪਹਿਲਾਂ ਇਹ।
ਇਹ ਵੀ ਕਮਾਲ ਕਰਦੀ ਹੈਗੀ ਹੈ, ਬੇਲੀ ਢੱਠੀ ਪਲੀ ਪਈ ਹੈਗੀ। ਕੋਈ ਨੀ, ਇਹਨੂੰ ਐ ਕੰਮ ਨਾਲ ਲਾ ਕੇ ਰੱਖਿਆ, ਇਹਦੇ ਵੱਟ ਕਿਵੇਂ ਨਿਕਲਣਗੇ, ਐਂ ਕੱਢ ਕੇ ਰੱਖੂੰਗੀ ਵਾਲੇ ਦੇ ਮੈਂ।
ਉਹ ਯਾਰ ਬੀਬੀ ਨੂੰ ਕੀ ਕਹੂੰਗਾ ਹੁਣ, ਫਿਰ ਮੈਂ ਖੇਤ ਚੋਂ ਆਇਆ ਖਾਦ ਪਵਾ ਕੇ। ਚੱਲ ਕੰਮ ਮੰਨਦਾ ਨਹੀਂ, ਹੁਣ ਕੀ ਕਰੀਏ, ਸਰੀਰ ਦੁਖੀ ਹੋਇਆ। ਬੇਬੇ ਤਾਂ ਨਹੀਂ ਦੇਖ ਰਹੀ?
ਦੇਖਦੀ ਆ ਕਿ ਮੈਂ ਬਾਂਦਰ ਵਾਂਗੂ ਦੇਖਦਾ ਗਰਦਨ ਕੱਢ ਕੱਢ ਕੇ, ਕੀ ਗੱਲ ਕਿਸੇ ਦੇ ਘਰੇ ਵੜਦਾਗਾ?
ਨਾ ਨਾ ਬੇਬੇ, ਬੇਬੇ ਤੂੰ ਇਹ ਜ਼ਰੂਰੀ ਹੈ, ਘਰੇ ਆ ਰਿਹਾ ਤਾਂ।
ਉਰਾਂ ਨੂੰ ਹੋ ਜਾ ਮਾੜਾ ਜਿਹਾ ਗੇਟ ਤੋਂ, ਮੈਨੂੰ ਐਂ ਦੱਸ ਕਿੱਥੋਂ ਆਇਆ ਤੂੰ?
ਹਾਂ, ਮੈਂ ਖਾਦ ਪਾ ਕੇ ਕਿੱਲੇ ਮੈਂ ਜ਼ਮੀਨ।
ਕਿਉਂ ਗਾਹਾਂ ਚੁੱਲੜੀਏ ਜੇਜੀ ਦਾ ਟੱਕਾਗਾ, ਮਰ ਜਾਣਾ ਪੌਣਾ ਦਾ ਕਿੱਲਾਗਾ। ਤੇਰਾ ਬਾਪ ਕਹਿੰਦਾ ਮੈਂ ਖਾਦ ਪਾ ਕੇ, ਤੂੰ ਵੀ ਕਹਿੰਦਾ ਮੈਂ ਖਾਦ ਪਾ ਕੇ ਆਇਆ।
ਮੈਂ ਪਤਾ ਕੀ ਹੈ, ਜਿਹੜੀ ਬੰਗੀਆਂ ਬਣਾਈ ਹੋਈ ਆਲੇ ਦਾਲੇ, ਮੈਂ ਉਹਨਾਂ ਮੈਂ ਪਾ ਕੇ ਆਊਂ, ਮੇਰਾ ਬਾਪ ਚੱਲ ਰਹੀ ਮੈਂ ਪਾ ਕੇ ਆਇਆ।
ਹਾਂ ਫਿਰ ਕਈ ਕਿੱਲੇ ਨੇ ਨਾ, ਬੰਗੀਆਂ ਅੱਡੋ ਅੱਡ ਕੱਢਦੇ ਹੋ ਤੁਸੀਂ, ਕੀ ਕਹੇ ਟਿੱਬੇ ਦੀ ਧਰਤੀ ਆ, ਮਰ ਜਾਣ ਦੇ ਕੋਲ ਪੌਣਾ ਕਿੱਲਾ, ਉਸੇ 'ਚ ਬੇੜਾ ਬੈਠੀ ਵਾਲੇ ਸਾਰਾ ਟੱਬਰ ਖਾਦ ਪਾਉਣ ਤੁਰ ਪਏ ਨੇ।
ਇਹ ਮੇਰੀ ਗੱਲ ਸੁਣ ਲੈ, ਪੌਣੇ ਕਿੱਲੇ ਮੁ ਕਮਾਈ, ਪੌਣੇ ਕਿੱਲੇ ਮੁ ਕਮਾਈ, ਐਸੀ ਲੋਕਾਂ ਨੇ 20 ਕਿੱਲੇ ਮ ਕਰਦੇ, ਅਸੀਂ ਪੌਣੇ ਕਿੱਲੇ ਮ ਕਰਦੇ ਹਾਂ। ਮਿਰਚਾਂ ਵੇਚੀਆਂ, ਬੋਲ ਕੇ ਕਿਹੜੀ ਕਿਹੜੀ ਸਬਜ਼ੀ ਲਾਈ ਹੈ,
ਕਈ ਕਈ ਫਸਲਾਂ ਕੱਢਦੇ ਉਸ ਤਾਂ ਪੌਣੇ ਕਿੱਲੇ 'ਚ, ਦੇਖ ਤਾਂ ਸਹੀ।
ਕਈ ਕਈ ਬਾਈ ਕਈ।
ਹਾਂ ਦੇਖ ਤਾਂ ਸਹੀ, ਮਰ ਜਾਣਾ ਲੱਲੇ ਪੱਪੇ ਕਰ ਕਰਕੇ ਮੈਂ ਵਿਆਹ ਤੇ ਤੁਸੀਂ ਹੈ ਤੁਸੀਂ ਹਜੇ ਭਾਲ ਦਿਓਗੇ।
ਹਾਂ
ਮੈਂ 10-10 ਕਿੱਲਿਆਂ ਵਾਲੇ ਫਿਰਦੇ ਨੇ ਦਬਕਦੇ, 5-5 ਕਿੱਲਿਆਂ ਵਾਲੇ ਦਾ ਨਹੀਂ ਹੁੰਦਾ ਹੈਗਾ।
ਬੇਬੇ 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 ਤਾਂ ਨਿਉ ਕਰ, ਰੁਪਈਆ 200 ਦੇ, ਮੈਂ ਲੈਣਾ ਪੱਤਾ, ਠੀਕ ਹੈ, ਦਵਾਈ ਲਿਆਣੀ ਹੈ ਦਵਾਈ
ਕਿਉਂ ਕਾਹਦਾ? ਮੈਨੂੰ ਪਤਾਗਾ, ਮੈਨੂੰ ਪਤਾ, ਮਰ ਜਾਣਾ ਜੀ ਵਾਲੀਆਂ ਗੋਲੀਆਂ ਖਾਣਾ, ਉਹ ਤਾਂ ਤੈਨੂੰ ਆਧਾਰ ਕਾਰਡ ਤੇ ਮਿਲਦੀਆਂ ਨੇ ਹਸਪਤਾਲ ਚੋਂ।
ਮਿਲਦੀ ਹੈ ਬਰੋ, ਇੱਕ ਸਾਰ ਦੀ ਨਹੀਂ ਬਣੋ, ਨਹੀਂ ਸਾਰਦੀ, ਸਾਰ ਦਿਨ ਸਰੀਰ ਟੁੱਟ ਰਿਹਾ।
ਕਿਉਂ
ਰੁਪਈਆ 200, ਰੁਪਈਆ 200 ਦੇ ਦੇ।
ਨਾ? ਬਸ ਉਹ ਤੇਰਾ ਕਾਰਡ ਬਣਿਆ ਹੋਇਆਗਾ ਉੱਥੋਂ ਆਪਦਾ ਉਸ ਹੀ। ਨਾਲੇ ਘੱਟ ਡੱਫ ਲਿਆ ਕਰ, ਘੱਟ ਡੱਫ ਲਿਆ ਕਰ, ਜਾਣ ਦੇ ਗੋਲੀਆਂ।
ਕੋਈ ਨਹੀਂ, ਮੇਰੇ ਕਿਹੜੇ ਚਿੰਟੂ ਹੀ ਰੋਏ, ਹੁਣ ਤੋਂ ਵਿਆਹ ਹੋ ਗਿਆ, ਤੈਨੂੰ ਕਰ ਰੁਪਈਆ।
ਚਿੰਟੂ ਹੋਰੀ ਵੀ ਹੋਣਗੇ, ਕਦੇ ਤਾਂ ਹੋਣਗੇ, ਚਿੰਟੂ ਹੋਰੀ ਵੀ ਹੋਣਗੇ, ਹੈ ਦੇਖ ਤਾਂ ਸਹੀ।
हाँ अब चल जे रोएंगे आपके आपके कर्म आप लेके जाएंगे। रुपया तो 200 दे दे, मैं शरीर बहुत टूटा है।
ਨਾ ਭਾਈ ਮੇਰੇ ਕੋਲ ਨਹੀਂ ਹੈਗੀ, ਕੰਮ ਦੇ ਡੱਫਾ ਨਹੀਂ,
वो हो करे देखिए वही बात फिर तेरी, मैं फिर बहन की गवांडिया वो मांगू फिर वही गल्लां तेरियां।
ਕੰਮ ਤੇ ਲੱਗ ਜਾ, ਸੈਲਰ 'ਚ ਵਗ ਜਾ ਕਰ, ਮਰ ਜਾਣਾ ਸੈਲਰ ਸੁਲਰ 'ਚ ਲੱਗ ਜਾ ਕਿਸੇ ਨੂੰ ਪੁੱਛ ਕੇ।
हुण मैं जट्ट हो के सैलर च लगूंगा।
ਲੈ ਲੈ ਕਿਉਂ ਕੀ ਗੱਲ, ਸਰਦਾਰ ਦਾ ਪੁੱਤਾਂਗਾ, ਜੱਟ ਹੋ ਕੇ ਲੱਗੂਗਾ। ਕੋਈ ਨਹੀਂ, ਬਥੇਰੇ ਦਿਹਾੜੀਆਂ ਕਰਦੇ ਨੇ।
मैं मेरे को नहीं,
ਹਾਂ ਦਿਹਾੜੀ ਦਾ ਕੋਈ ਮਿਹਣਾ ਨਹੀਂ ਹੈਗਾ, ਚੋਰੀ ਦਾ ਮਿਹਣਾ ਹੁੰਦਾਗਾ, ਦਿਹਾੜੀਆਂ ਦਾ ਮਿਹਣਾ ਨਹੀਂ ਹੁੰਦਾ ਹੈਗਾ।
मैं ਚੰਗਾ ਨਹੀਂ ਕਰ, ਮਾਂ ਮੰਨ ਕੇ ਰੁਪਿਆ 200 ਦੇ ਦੇ, ਪੈਰੇ ਹੱਥ ਲਾਉਂ, ਮੈਂ ਪੱਤਾ ਲਿਆਣਾ ਹੈ, ਪੱਤਾ ਲਿਆਣਾ, ਮੁੜ ਕੇ ਨਹੀਂ ਮੰਗਦਾ ਤੇਰੀ, ਮੈਂ ਤੇਰੀ ਕਾਲੀ ਗਊ।
ਨਾ ਭਾਈ 200 ਕਾਹਦਾ ਬਣਦਾਗਾ? ਵੇ ਮੈਂ ਤਾਂ ਦੋਜੀ ਨੂੰ ਅੱਜ ਕਿਹਾ ਸੀ ਵੀ ਹਿਸਾਬ ਨਹੀਂ ਕਰਿਆ ਹੈਗਾ, ਉਹ ਕਹਿੰਦੇ ਦੁੱਧ ਪੂਰਾ ਹੁੰਦਾ ਨਹੀਂ, ਪਹਿਲੀ ਪੈਸੇ ਮੰਗ ਲੈਣੇ ਹੋਗੇ।
ਚੰਗਾ ਨਹੀਂ ਕਰ ਫਿਰ, ਜੇ ਨਹੀਂ ਦੇਣਾ ਮੇਰੇ ਬਾਪ ਵਾਲੀ ਜੀਬ ਵਾਲੀ ਗੋਲੀ ਇੱਕ ਦੇ ਦੇ, ਉਹ ਤੋਂ ਅੱਧੀ ਕੁ ਖਾ, ਮੈਂ ਤਾਂ ਖਾ ਗਿਆ, ਅੱਧੀ ਕੁ ਦੇ ਦੇ।
ਹਾਂ ਤੇ ਤੇਰੇ ਵਾਲੀਆਂ ਸਾਰੇ ਟੱਬਰ, ਸਾਰਾ ਟੱਬਰ ਜੀ ਵਾਲੀਆਂ ਗੋਲੀਆਂ ਤੇ।
मैं तो आप तेन को, मैं तो आप तेन को एल्प्रेक्सा खाया कर बढ़िया न मम्मा उठ जा मेरे इसमें क्यों है।
ਐਂ ਕਰ ਮੇਰਾ ਵੀ ਕਾਰਡ ਕਰਾ ਦੇ। ਅੱਛਾ ਚੱਲ ਦੇ ਦੀ ਭੋਰਾ, ਇੱਕ ਦਿਨ ਕਹੀ ਜਾਂਦੀ ਹੈਗੀ ਉਹ।
हाँ हाँ है कोई चक्कर नहीं हैगा।
ਹਾਂ
हमारे बखोर वाले सरपंच ने आपकी बहू लाई दी थी।
ਐ ਤੇਰੇ ਵੇ ਉਹਨਾਂ ਨੂੰ ਕਿਉਂ ਥਲਦਾ, ਕਿਉਂ ਥਲਦਾ ਕੰਜਰਾ, ਕੋਈ ਆ ਕੇ ਤੇਰੇ ਬੋਦਿਆਂ 'ਚ ਹੱਥ ਪਾ ਲੂਗਾ।
<laughs> देखिए हले तो सारा कुछ थल्लू तो नाम भी रखूंगा, टेंशन कर ले।
ਕੀ ਰੱਖੇਗਾ? ਚੰਗਾ ਹਾਂ ਆ ਜਾ ਤਰਪਾ, ਕੋਈ ਕੰਮ ਕਰ ਲੈ ਭਣੋਈਏ ਨਾ।
हाँ चल।
ਖੇਤ ਗਿਆ ਤੀਗਾ, ਕੋਈ ਦਾਲ ਸਬਜ਼ੀ ਤਾਂ ਲਿਆਉਂਦਾ।
ਪਤਾ ਕੀ ਹਲੇ ਲੱਗ ਹੀ ਨਹੀਂ ਹੈਗੀ ਸਬਜ਼ੀ, ਲਾ ਰੱਖੀ ਹੈ ਸਾਰੀ, ਲਿਆ ਕਰਾਂਗੇ।
ਗੇਤੀਆਂ ਗਾਜਰਾਂ ਲਾਈਆਂ ਤੇ ਗਾਜਰਾਂ ਵੀ ਨਹੀਂ ਹੋਈਆਂ।
ਮਾੜੇ ਕਰਮ ਹੈ ਕਿਹੜਾ ਉਹ ਹੈ।
ਬੜਾ ਮਾੜੇ ਕਰਮ ਤਾਂ ਤੁਸੀਂ ਨੇ ਕਰਖੇ ਨੇ, ਕਰਮ ਤਾਂ ਬਥੇਰੇ ਸਿੱਧੇ ਦੀਗੇ।
ਹਾਂ, ਔਰ ਰੱਬ ਨੇ ਕਰੰਟ ਹੋ ਗਈ ਤੀ, ਕਰੰਟ ਮੀਂਹ ਆ ਗਿਆ ਤਾਂ। ਹਾਂ, ਲਿਆ ਦਿਓ ਚਾਹ ਪਾਣੀ ਹੁਣ।
ਤੂੰ ਤਾਂ ਨਹੀਂ ਚਾਹ ਪਾਣੀ ਦਾ ਕੋਈ ਕੰਮ ਕਰਦਾਗਾ? ਵਿਹਲੇ ਬੈਠੇ ਨੇ ਤੇ ਢੱਠਿਆਂ ਨੇ ਤਪਾ ਰੱਖੀਆਂ ਮੈਂ ਤਾਂ ਖਾਗੜਾਂ ਨੇ।
ਇਹ ਗਾਂ ਨੂੰ ਤਪਾ ਰੱਖਿਆ ਬੀਬੀ, ਲਿਆ ਦੇ ਦੇਗੀ ਤਾਂ ਉਹਨੂੰ ਵੀ ਬੜਾ ਪਿਆਰ ਕਰੇ।
ਨਾ ਮੈਨੂੰ ਨਹੀਂ ਪਤਾ, ਆਪਦੀ ਲਿਆਊਗੀ ਚਾਹ।
ਇਹ ਦੇ ਦੇ, ਇਹ ਦੇ ਦੇ 200 ਰੁਪਿਆ, ਇਹ ਦੇ ਦੇ, ਮੈਂ ਤੇਰੀ ਕਾਲੀ ਗਊ, ਇਹ ਦੇ ਦੇ।
ਹੈ ਨੀਗਾ। ਹਾਂ, ਲੱਤਾਂ ਦੱਬਦੀ ਹਾਂ, ਦੁਖਦੀਆਂ ਨੇ।
ਹਾਂ, ਲਾ ਦੱਬ ਦੂੰਗਾ, 200 ਦੇ ਦੇ।
ਆ ਗਈ, ਆ ਗਈ ਹੁਣ ਤਪਾ ਰੱਖੀਆਂ ਬੇਲਿਆਂ ਨੇ ਖਾਗੜਾਂ ਨੇ। ਨਾ ਤਾਂ ਇਹ ਕੰਮ ਦਾ ਡੱਕਾ ਤੋੜਦਾ ਨਾ ਤੂੰ ਤੋੜਦੀ। ਆ ਕੇ ਸਰਾਣੇ ਖੜ ਗਈ, ਦੇਖ ਚਾਹ ਮੰਗੀ ਤੇ ਨੇ।
ਫਿਰ ਮੈਨੂੰ ਅੱਡ ਕਰ ਦੇ,
ਨਾ ਮੰਮੀ, ਇਹਨਾਂ ਨੇ ਥੋੜੀ ਤਪਾਇਆਗਾ, ਤਪਾ ਤਾਂ ਤੁਸੀਂ ਸਾਰੇ ਟੱਬਰ ਨੇ ਮੈਨੂੰ ਰੱਖਿਆਗਾ।
ਅੱਡ ਅੱਡ ਕਰ ਦੇ।
ਕੀ ਤਪਾ ਰੱਖਿਆ?
ਇਹਨੇ ਤਾਂ ਜੂਨ ਦੁੱਬਰ ਕਰ ਰੱਖੀ ਆ ਮੇਰੀ। ਅੱਗੇ ਕਹਿੰਦੇ ਸੀ ਮੁੰਡੇ ਦੇ ਟਰਾਲੇ ਚੱਲਦੇ ਨੇ, ਨਾ ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਰੇੜੀਆਂ ਨੂੰ ਟਰਾਲੇ ਕਹਿੰਦੇ ਹੋਗੇ।
ਮੇਰੇ ਸਾਲੇ ਕੀ ਰੇੜੀ ਟਰਾਲਾ ਨਹੀਂ ਹੈਗੀ, ਟੈਂਕ ਜੀ।
ਵੇ ਬੱਸ ਕਰ ਜਾ, ਵੇ ਬੱਸ ਕਰ ਜਾ, ਤੂੰ ਤਾਂ ਰਹਿਣ ਹੀ ਦੇ।
ਹਾਂ ਹਾਂ,
ਸਾਰਾ ਦਿਨ ਗੋਲੀਆਂ ਖਾ ਕੇ ਸੈੱਟ ਹੋਇਆ ਰਹਿਣਾ, ਪਤਾ ਤੈਨੂੰ ਲੱਗਦਾ ਨਹੀਂ।
ਮਨ ਵੀ ਕਹਿੰਦੇ ਕਿ ਕੁੜੀ ਵਾਲੇ ਕਹੇ ਬਿਜਲੀ ਮਹਿਕਮੇ ਮੈਂ ਲੱਗ ਗਿਆ, ਜਦੋਂ ਪਤਾ ਲੱਗੇ ਖੰਭੇ ਉਹ ਵੱਲਮ ਚੋਰੀ ਕਰਦਾ ਫੜਿਆ ਗਿਆ ਮੇਰੇ ਸਾਲੇ ਚੋਰ।
ਹਾਏ ਓ ਮੇਰੇ ਰੱਬਾ, ਗਏ ਗਏ ਜੀਆਂ ਗੱਲਾਂ ਕਰਦਾ ਇਹ।
ਹਾਂ
ਨਾ
ਹਾਂ,
ਲੜ ਲੋ, ਲੜ ਲੋ, ਫੜ ਲੋ, ਟੱਕਰਾਂ ਮਾਰੋ ਆਪ ਚ
ਮੰਮੀ, ਕਹਿ ਨਹੀਂ ਸਕਦੇ ਹੈਗੇ ਇਹਨੂੰ ਤੁਸੀਂ ਕੁਛ?
ਤਾਂ ਮੈਨੂੰ ਅੱਡ ਕਰ ਦੇ, ਅੱਡ ਕਰ ਦੇ ਬਈ, ਅੱਡ ਕਰ ਦੇ।
ਦੋਨੇ ਜਣੇ। ਕੀ ਗੱਲ ਆ?
ਦੇਖ ਆਪਣਾ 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 ਨਹੀਂ ਬਈ ਨਿਭਦਾ
ਨਾ ਭਾਈ, ਮੈਂ ਤਾਂ ਨਹੀਂ ਹੋਣਾ ਤੇਰੇ ਨਾਲ ਅੱਡ। ਤੂੰ ਤਾਂ ਵੇਚ ਕੇ ਖਾ ਜਾਏਂਗਾ ਸਾਰਾ ਕੁਝ, ਮੈਂ ਕਿਤੇ ਹਾੜੇ ਕੱਟੂੰਗੀ ਇੱਥੇ?
ਆ, ਬਈ ਆਪਣਾ ਨੀ ਨਿਭਦਾ। ਦੇਖ ਰੁਪਈਆ ਜਾਂ ਤਾਂ 200 ਦੇ ਦੇ ਜਾਂ ਅੱਡ ਕਰ ਦੇ। ਅੱਜ ਦੇਖ 200 ਰੁਪਿਆ ਪਿੱਛੇ ਅੱਡ, ਪਹਿਲੀ ਵਾਰੀ ਉਹ ਹੈਗਾ ਵੀ 200 ਰੁਪਿਆ ਪਿੱਛੇ ਅੱਡ ਹੋ ਗਿਆ ਬੰਦਾ।
ਹੋ ਜਾ ਕੁਛ ਨਹੀਂ ਹੈਗਾ ਮੇਰੇ ਕੋਲੇ। ਨਾ ਮੈਂ ਤੈਨੂੰ ਕਹਤਾ ਹੋ ਜਾ ਤੂੜੀ ਵਾਲੇ ਚ ਉਧਰਲਾ ਬੱਗ ਲਗਾ ਉਧਰ ਬਾ ਇੱਕ ਕਿ ਮੈਂ ਕਤੋਂ ਬਹਿ ਜਾ, ਕਿਉਂ ਕਾਹ ਤੋਂ ਬਹਿ ਜਾ ਲੈ ਨਾ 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 ਨਾ, ਮੇਰੀ ਗੱਲ ਸੁਣ ਲੈ, ਵੱਡੀ ਨੂੰ ਨਾ ਜਦਾ ਘਰ ਪਾਇਆ ਤੀ ਨਾ ਰੋਟੀਆਂ ਪਕਾਇਆ ਕਰਦੀ ਮਿਸਤਰੀਆਂ ਦੀਆਂ ਉਹ, ਤੈਨੂੰ ਮੈਂ ਦੱਸਾਂ ਗੱਲ, ਨਾਲ ਲੱਗ ਕੇ ਮੇਰੇ ਸਾਰਾ ਕੰਮ ਕਰਿਆ ਕਰਦੀ।
ਕੇ ਬਾਤ ਲੈ ਤੂੰ ਬੈਠ ਜਾ, ਤੇਰੇ ਮੁੰਡੇ ਨੂੰ ਬੈਠ ਲੈ ਕੇ ਬੈਠ ਜਾ, ਬੜੇ ਨੂੰ ਆ, ਤੇਰੀ ਨੂੰਹ ਨੂੰ ਲੈ ਜਾ ਜਿਹਨੂੰ ਪਿਆਰ ਕਰਨ ਦਾ। ਬਈ ਮੇਰੀ ਗੱਲ ਸੁਣ, ਮੈਂ ਨਹੀਂ ਭੈਣ ਦੀ ਸਾਰਾ ਘਰ ਪਵਾਇਆ, ਦਿਹਾੜੀਆਂ ਚੋਂ
ਕੀ ਕਰਦਾ ਤੀਗਾ ਮੌਜ ਨਾਲ?
ਮੰਮੀ, ਕੰਮ ਤਾਂ ਸਾਰਾ ਮੈਂ ਕਰਦੀ ਆ ਘਰੇ, ਉਹ ਤਾਂ ਕੁਝ ਵੀ ਨਹੀਂ ਕਰਦੀ ਹੈਗੀ।
ਇਹ ਬਣੋ ਤਦੋਂ ਵਿਆਹੀ ਵੀ ਨਹੀਂ ਸੀ ਉਦੋਂ, ਤੁਹਾਨੂੰ ਕਿਹੜੀਆਂ ਗੱਲਾਂ ਕਰਿਆ, ਮੈਨੂੰ ਗੱਲਾਂ ਪੁਰਾਣੀਆਂ ਕਰ ਰਿਹਾ
ਹੁਣ ਦੀ ਗੱਲ ਕਰਦੀ ਆ ਮੈਂ, ਪਹਿਲਾਂ ਦੀ ਨਹੀਂ ਕਰਦੀ।
ਮੇਰੀ ਗੱਲ ਸੁਣ ਲੈ, ਤੇਰਾ ਮੈਨੂੰ ਪਤਾਗਾ, ਲਾ ਕੇ ਟੱਟੀ ਦਾ ਬਹਾਨਾ ਮੌਜ ਨਾਲ ਟੋਬੇ ਤੇ ਖੇਡੀ ਜਾਂਦਾ ਉਦੋਂ ਤੇ ਜਵਾਕਾਂ ਨਾਲ ਗੋਲੀਆਂ।
ਬਈ। ਉਹ ਜਵਾਖਾਂ ਜਵੂਖਾਂ ਨਾਲ ਕੋਈ ਨਹੀਂ, ਸਾਰਾ ਘਰ ਪਵਾਇਆ, 33,000 ਰੁਪਏ ਦਿਹਾੜੀ ਦਾ ਬਚਾਇਆ ਮੈਂ।
ਹਾਂ ਪਤੀ ਆ, ਬਸ ਕਰਿਆ ਕਰ ਬਈ, ਬਸ ਕਰਿਆ ਕਰ, ਨਾ ਦਿਮਾਗ ਖਾ ਮੇਰਾ।
ਆ ਜੇ 5-4,000 ਕੀ ਗੋਲੀ ਖਾ ਗਿਆ ਫਿਰ ਕੀ ਹੋ ਗਿਆ?
ਕੋਈ ਨਾ, ਇਹ ਤਾਂ ਲੱਗਣਗੇ ਹੁਣ ਮੇਰੇ।
ਵੇ ਛੱਡ ਦੇ ਗੋਲੀਆਂ, ਛੱਡ ਦੇ।
ਆਏ ਕਰ ਬਾਈ, ਉਰੇ ਬਹਿ ਜਾ ਇਹਦੇ ਕੋਲੇ ਆ ਕੇ ਤੂੰ ਵੀ।
ਨਾ ਮੰਮੀ, ਮੈਂ ਤਾਂ ਆਪ ਦੁਖੀ ਹੋਈ ਪਈ ਆ ਇਹਦੀ ਗੋਲੀਆਂ ਤੋਂ।
ਮੇਰੀ ਬਾਤ ਸੁਣ ਲਈ, ਜੇ ਮੈਂ ਪੁੱਠਾ ਸਿੱਧਾ ਕੰਮ ਕਰਦੇ ਫਿਰ ਨਾ ਕਹਿੰਦੀ ਮੈਨੂੰ, ਫਿਰ ਜ਼ਮਾਨਤਾਂ ਕਰਾਂਦੇ ਫਿਰੂੰਗੇ।
ਪੁੱਠਾ ਸਿੱਧਾ ਕੀ ਕੰਮ ਕਰੇਗਾ?
ਹਾਂ, ਮੈਂ ਫਿਰ ਮੈਂ ਜੋ ਮਰਜ਼ੀ ਕਰੂੰ, ਆਪਾਂ ਤਾਂ ਚੋਰੀਆਂ ਕਰਕੇ ਡਾਕੇ ਮਾਰੀ, ਪਰ ਜਦ ਦਿੰਦੀ ਨਹੀਂ ਫਿਰ ਉਹ ਤਾਂ ਕਰਨੀ ਪੜੇਗਾ।
ਮੇਰੀ ਗੱਲ ਸੁਣ ਲੈ, ਚੋਰੀ ਕਰੇਗਾ, ਡਾਕੇ ਕਰੇਗਾ, ਪੁੱਠਾ ਸਿੱਧਾ ਕਰੇਗਾ, ਪੁਲਿਸ ਵਾਲੇ ਨਾ ਮੁੱਦੇ ਪਾ ਕੇ ਤੇਰੇ ਚੁੱਤੜੇ ਚੁੱਤੜ ਕੁੱਟਣਗੇ। ਮੈਂ ਨਹੀਂ ਛਡਾਉਣ ਜਾਂਦੀ। ਮੁੱਦਾ ਪਿਆ ਕਰੇਗਾ, ਸਿੱਧਾ ਵੀ ਨਹੀਂ ਪਿਆ ਜਾਣਾ, ਤੈਨੂੰ ਮੈਂ ਦੱਸਾਂ ਗੱਲ।
ਜਾਣਾ ਹੀ ਪੜੇਗਾ ਫਿਰ ਥਾਣੇ ਮੇਂ, ਫਿਰ ਤਾਂ ਬੇਸ਼ਰਮੀ ਆਵੇਗੀ, ਲੋਕਾਂ ਦੀ ਜ਼ਮਾਨਤ ਕਰਾਉਂਗੇ।
ਹਾਂ ਵਗ ਜਾ, ਵਗ ਜਾ, ਕੂੜੇ ਐਡੇ ਐਡੇ ਹੋ ਜਾਣਗੇ, ਲੀਲੇ ਊਂ ਹੋਣਗੇ। ਤੈਨੂੰ ਪਤਾ ਉਹ ਹਟਾਉਂਦੇ ਹਟਾਉਂਦੇ ਮਸ਼ੀਨ ਕਹਿੰਦੇ ਪੰਜ ਸੱਤ ਦਾ ਫੇਰ ਵੀ ਮਾਰ ਜਾਂਦੀ ਆ ਪੱਟੇ, ਮਸ਼ੀਨਾਂ ਦੇ ਪੱਟੇ ਚੱਲਦੇ ਨੇ।
ਫਿਰ ਦੇ ਦੇ 200।
ਹਾਂ, ਔਰ ਪੁਲਿਸ ਵਾਲੇ ਹੋਰ ਦਾ ਹੋਰ। ਉਹ ਮੈਨੂੰ ਦੱਸਦੀ ਉਧਰਲੀ ਉਹਨਾਂ ਦੀ ਤੇਜੋ, ਕਹਿੰਦੀ ਪਤਾ ਨੀ ਕਿਹਦਾ ਮੁੰਡਾ ਫੜ ਲਿਆ, ਕਹਿੰਦੀ ਪੁਲਿਸ ਵਾਲੇ ਨੇ ਉੱਤੇ ਬੈਠ ਕੇ ਕਹਿੰਦੀ ਫੇਰ ਕੁੱਟਿਆ, ਮਾਂਗਰ ਮੁੱਦਾ ਪਾ ਕੇ ਉੱਤੇ ਬੈਠ ਗਿਆ
ਅੱਛਾ,
ਇਹਦੇ ਤਾਂ ਜੇ ਪਟੇ ਪੈ ਜਾਣ ਚੰਗਾ, ਬੇੜਾ ਜੀ ਵਿਚੋਲੇ ਦਾ, ਜਿਹਨੇ ਝੂਠ ਬੋਲ ਬੋਲ ਕੇ ਇਹਦੇ ਨਾਲ ਵਿਆਹ ਕਰਾਤਾ ਮੇਰਾ।
ਬਾਹਾਂ ਕਰ। ਮੇਰੀ ਗੱਲ ਸੁਣ ਲੈ ਭੈਣੇ, ਵਿਚੋਲਾ ਸਾਡਾ ਰਿਸ਼ਤੇਦਾਰ ਸੀਗਾ, ਊਂ ਨਾ ਗਾਲਾਂ ਦੇ ਕਿਉਂ ਵਿਚੋਲੇ ਨੇ ਕੀ ਮਾੜਾ ਕਰਤਾ?
ਫਿਰ ਬੇੜਾ ਬਹਿ ਜਾਏ ਜੇ ਵਿਚੋਲੇ ਦਾ।
ਡਾਂਗ ਜੀ ਮੈਂ ਕਰੋ
ਹੋਰ ਲਾ, ਹੋਰ ਲਾ, ਹੋਰ ਲਾ ਮੇਰੇ ਪਿਓ ਦੀ ਰੰਨ ਦੇ, ਹੋਰ ਲਾ ਮੇਰੇ ਪਿਓ ਦੀ ਰੰਨ ਦੇ, ਹੋਰ ਲਾ।
ਮੇਰੇ ਸਾਏ ਕੀ
ਲਾ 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 ਲਾ।
ਬੋਲੀ।
ਹਾਂ, ਚੰਗੀ ਰਹੀ ਹੁਣ ਕਰਦੀ ਖੜੀਆਂ ਸਰਿਆਣੇ।
ਹਾਂ, ਵਿਚੋਲੇ ਦਾ ਬੇੜਾ ਬੈਠ ਜੇ, ਮੇਰਾ ਮਾਸੜ ਹੈ, ਤੂੰ ਮਾਰੇਗੀ ਮੇਰੇ ਮਾਸੜ ਨੂੰ, ਮੇਰੀ ਮਾਸੀ ਨੂੰ ਰੰਡੀ ਕਰੇਂਗੀ ਤੂੰ,
ਹਾਂ ਹਾਂ, ਦੇਖ ਤਾਂ ਸਹੀ,
ਮੇਰੀ ਮਾਸੀ ਨੂੰ ਰੰਡੀ ਕਰੇਂਗੀ ਤੂੰ।
ਦੇਖ ਲੈ, ਐਂ ਲਾਇਆ ਕਰੇ ਦੇ, ਫੇਰ ਆਊਗੀ ਸਿੱਧੀ ਹੋਊਗੀ।
ਬੀਬੀ ਰੁਪਿਆ 200 ਦੇ ਦੇ,
ਫੇਰ 200 ਤੇ ਆ ਜਾਣਾ ਪੜਾਈਆ, 200 ਦੇ ਦੇ ਸੂਦਾ 200 ਰੁਪਈਆ ਹੈ ਨਹੀਂ ਮੇਰੇ ਕੋਲ ਤਾਂ।
ਦੇ ਦੇ, ਇਹ ਸਰੀਰ ਟੁੱਟਿਆ ਜੇ, ਜੇ ਮਰਜ਼ੀ ਕਰ, 200 ਦੇ ਦੇ, ਜੇ ਨਹੀਂ 100 ਤੋਂ ਦੇ ਦੇ, 100 ਦੇ ਦੇ।
ਕਿਉਂ ਲਾਇਆ ਬੈਲ, ਕਿਉਂ ਬੈਲ ਲਾਇਆ ਇਹ ਨਾ ਖਾਂਦਾ?
ਦੇਖ ਲੈ ਮੈਂ ਸੇਵਾ ਕਰਦੀ ਉਸਕੀ, ਹੁਣ ਤਾਂ ਖੁਸ਼ ਹੋਗੀ, ਖੁਸ਼ ਤਾਂ ਹੈਗੀ ਹੈ, ਖੁਸ਼ ਤਾਂ ਹੋਈ ਹੈ ਤਾਂ ਹੈ ਨਾ, ਉਹੀ ਹੈ, ਉਹੀ ਹੈ, ਆ ਦੇਖੋਗੀ।
50 50 ਰੁਪਈਏ ਨੇ ਮੇਰੇ ਕੋਲ ਤਾਂ।
50 ਦਾ ਕੋਈ ਨਹੀਂ ਆਂਦਾ। ਚੰਗਾ ਨਿਆਓ ਕਰ, ਚੰਗਾ ਨਿਆਓ ਕਰ, 100 ਦੇ ਦੇ, ਇੱਕ ਵਾਰੀ ਹੋਰ ਕੁੱਟੂਗਾ ਤੇਰੇ ਸਾਹਮਣੇ ਕੁੱਟੂਗਾ।
ਨਾ 50 ਨਾ 50 ਨਹੀਂ, ਨਾ 50 ਨੇ ਮੇਰੇ ਕੋਲ ਤਾਂ ਹੈ ਨਹੀਂ ਗੇ ਹੁਣ ਤਾਂ।
ਚੱਲ 50 ਹੀ ਦੇ ਦੇ,
ਆਏ ਵੇ ਕਹਿਣਾ ਮਰਦਾ ਵੇ ਤੂੰ, ਕਹਿਣਾ ਮਰਦਾ।
ਚੱਲ 50 ਹੀ ਦੇ ਦੇ, ਦੋ ਟੂਆ ਮਹਿੰਗੀਆਂ ਗੋਲੀਆਂ ਲਿਆਉਂਗਾ
ਲਿਆ ਦੇਣੀ ਆ 50 ਰੁਪਏ ਨੇ, ਹੋਰ ਤਾਂ ਹੈ ਨਹੀਂ ਮੇਰੇ ਕੋਲ।
ਦੇ।
ਭੱਠੀ ਚ ਪੈਣੇ ਨੇ ਕਿੱਥੋਂ ਤਪਾਈਆਂ ਹੁਣ ਜੇ ਚ ਜਾਣੇ ਨੇ। ਲਿਆ ਦੇ 50 ਰੁਪਏ। ਹੋਰ ਪੁੱਠਾ ਸਿੱਧਾ ਕੰਮ ਨਾ ਕਰਨ ਲੱਗ ਜੀ, ਤੈਨੂੰ ਮੈਂ ਦੱਸਾਂ ਗੱਲ।
ਚੰਗਾ ਕੁਛ ਨਹੀਂ ਕਰਦਾ ਮੈਂ, ਕਿਹੜਾ ਕਿਸੇ ਕੀ ਕੁੜੀ ਛੇੜਦੀ।
ਐ ਕਿਵੇਂ ਛੇੜ ਦੇਂਗਾ, ਅਗਲਾ ਗਲ ਚ ਵੱਢ ਲੂਗਾ ਬੁਰਕਾ ਤੇਰੇ। ਛੇੜ ਲੇਗਾ ਕੁੜੀ ਕਿਸੇ ਦੀ।
ਹਾਏ ਨਾਲੇ ਖਸ ਖਸ ਪਾ ਕੇ ਚਾਹ ਬਣਾ ਦਿਓ,
ਮੇਰੀ ਗੱਲ ਸੁਣ ਬੇ, ਪੋਸਤ ਨਾ ਪਾਦਾ ਉਹਦੇ ਚ ਚਾਹ ਚ, ਮਰ ਜਾਣਾ ਸਾਰਾ ਟੱਬਰ ਖਾਣ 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 ਤੱਕ ਸਾਣਾ, ਕੋਈ ਖਾ ਮਰੇ ਕੋਈ ਕਮਾ ਮਰੇ, ਤੁਸੀਂ ਤਾਂ ਖਾ ਕੇ ਹੀ ਮਰੋਗੇ।
ਇਹ ਖਸ ਖਸ ਪਾ ਦੀ ਚਾਹ ਮੈਂ ਥੋੜੀ ਜਿਹੀ ਚਮਚ ਲੈ ਦਾ ਪਰਸੋਂ 20 ਰੁਪਿਆਂ ਕੀ
ਹੈ ਨਹੀਂ ਖਸ ਖਸ। 20 ਰੁਪਏ ਲਿਆ ਤੇ ਉਹ ਥੋੜੀ ਸੀਗੀ, ਮੈਂ ਉਹ 2 ਕਿਲੋ ਘਿਓ ਰਲਾਈ ਤੀ, ਪਨੀਰੀ ਰਲਾਈ ਸੀਗੀ। ਉਹ ਵੱਡੀ ਬਹੂ ਦੇ ਮਾੜਾ ਜਿਹਾ ਉਹ ਹੁੰਦਾ ਹੈਗਾ ਵਿਚਾਰੀ ਤੇ ਕਹਿੰਦੀ ਮੇਰੇ ਸਰ ਨਾਲ ਕਦੇ ਸਿਰ ਦੁਖਦਾ ਕਦੇ ਕੁਛ ਦੁਖਦਾ, ਉਹ ਘੱਟ ਰਹੇਗੀ ਖਸ ਖਸ ਮੈਂ ਵਿੱਚੇ ਪਾਤੀ।
ਕੋਈ ਨਹੀਂ, ਉਸਕੀ ਵੀ ਕਰੂੰ ਕਦੇ ਸੇਵਾ ਅੜ ਗਈ ਜੰਦਰ ਮੈਨੂੰ
ਚੁੱਪ ਕਰ ਜਾ ਵੇ। ਸੱਚ ਮੈਂ ਪੈਸੇ ਇੱਧਰ ਕਾਹਨੂੰ ਰੱਖੇ ਤੀ, ਉੱਧਰ ਰੱਖੇ ਤੀ ਮੈਂ ਤਾਂ ਚੱਕ ਕੇ ਮਰਨ ਜੋਗਰਾ ਊਂ ਤਾਂ ਨਹੀਂ ਗੱਡੀ ਚੜ ਗਿਆ ਪਲੇਗ ਨਿਕਲੀ ਵਾਲਾ।
ਲਿਆ।
ਦੇਖ ਲੈ ਕਿਵੇਂ ਪਿਆ ਗਾ, ਦੇਖ ਤਾਂ ਸਹੀ ਪਿਆ ਤਾਂ ਦੇਖ ਲੈ ਕਿਵੇਂ ਘੋੜੇ ਵੇਚ ਕੇ ਬੇੜੀ ਬੈਠੀ ਵਾਲਾ। ਬੈਠਾ ਹੋਵੇ, ਹੋ ਬੈਠਾ, ਹੋ ਬੈਠਾ, ਕਿਵੇਂ ਪਿਆ ਪਾਸਾ ਚੱਕੀ ਤਾਂ ਪਸਾੜਾ ਤਾਂ ਦੇਖ ਲੈ ਕਿਵੇਂ ਚੱਕ ਰੱਖਿਆਗਾ। ਤੇ ਫੜ 50 ਰੁਪਏ ਆ ਦੇ ਲੈ, ਬਿੱਲੀ ਦੇ ਕੰਨ ਵਰਗੇ ਨੇ।
ਮੈਂ ਇਹਨਾਂ ਨਾਲ ਬਹਿਣ ਕੀ ਕੁਛ ਆ ਜਾਏਗਾ, ਕਿਉਂ ਬਣਾ ਦੇ।
ਲੈ ਫੜਾ ਫਿਰ ਮੋੜੇ ਵੀ। ਕਿਲੋ ਦੁੱਧ ਪਾਇਆ ਸੀਗਾ ਤਾਂ 50 ਰੁਪਏ ਦਾ ਬਣਿਆਗਾ।
ਸਟਾਰਟਰ ਖੋਲੂਗਾ ਮੇਰੇ ਸਾਹਿਬ, ਫਿਰ ਦੇਖ ਕੇ ਕਰਾਂਦੇ ਫਰੀ ਜ਼ਮਾਨਤਾਂ ਕਿਸੇ ਮਰਜ਼ੀ ਕਾ ਖੋਲਾਂ, ਜਿਸ ਕਾਰਡ ਕੇ ਉਸੇ ਕਾ ਖੋਲੂਗਾ,
ਕਿਹਦਾ ਖੋਲੇਗਾ ਸਟਾਰਟਰ? ਜੇ ਕੁੱਟਣਗੇ ਮੈਂ ਤਾਂ ਜਾਂਦੀ ਨਹੀਂ ਛਡਾਉਣ।
ਮੋੜ ਕੇ ਖੋਲੂਗਾ, ਨਾਲੇ ਕੋਠੇ ਕੇ ਜਿੰਦਾ ਨਹੀਂ ਲੱਗਦਾ ਉਹਨਾਂ ਕੇ।
ਮੈਂ ਤੈਨੂੰ ਕਹਤਾ ਮੈਂ ਤਾਂ ਛਡਾਉਣ ਜਾਂਦੀ ਨਹੀਂ।
ਹਾਂ,
ਮੋੜ ਕਾ ਖੋਲੀ ਚਾਹੇ ਕਿਸੇ ਮਰਜ਼ੀ ਦਾ ਖੋਲੀ ਸਟਾਰਟਰ।
ਰਾਹੁਲ ਮੋੜ ਉਹਨਾਂ ਕਾ ਖੋਲੂਗਾ ਬੱਲੇ ਤੇ ਸਟਾਰਟਰ ਦੇਖ ਲਈ, ਕੋਠੇ ਕੇ ਬਾਹਰ ਨਹੀਂ ਲੱਗ ਗਿਆ, ਨਾਲੇ ਕੋਈ ਵੜਦਾ ਨਹੀਂ, ਮੈਂ ਖੋਲ ਕੇ ਲਿਆਉਂਗਾ ਉਹਨਾਂ ਕਾ।
ਅੱਛਾ, ਕੁੱਟਣਗੇ ਪਤਾ ਕਹਿੰਦੇ ਅਗਲੇ।
ਹਾਂ, ਦੇਖੀ ਜਾਈ, ਮੈਂ ਜਾਊਂ ਸਟਾਰਟਰ ਖੋਲਣ।
ਐਵੇਂ ਮਾੜੀ ਲਾਤ ਵੀ ਨਾ ਹੋਵੇ ਕਿਸੇ ਦੇ, ਜੇ ਹੋਵੇ ਤਾਂ ਚੰਗੀ ਹੋਵੇ। ਆ ਤੇਰੀ ਬੇੜੀ ਪੈ ਜਾ ਤੇਰੀ, ਮਰ ਜਾਣਾ ਬੂ, ਮੈਂ ਮਰ ਜਾਣੀ, ਸਾਪਾਂ ਨੂੰ ਪੈ ਗਿਆ ਤੀਗਾ ਹੈ ਪੱਠੇ ਬੱਠੇ ਵਾਲਾ। ਤੂੰ ਵੀ ਰਾਜ ਕਰਕੇ ਆ ਕੇ ਰੱਖਦੇ ਆ ਸਾਪਾਂ ਤਾਂ ਲਾਤਾਂ ਕੱਢਣੀਆਂ ਪੈਣਗੀਆਂ, ਕੋਈ ਪਤਾ ਨਹੀਂ ਕਿਹੜੇ ਵੇ ਕਿਤੇ ਸੁੱਤੀ ਪਈ ਦਿਲੇ ਜੇ ਕਦੇ ਕੋਈ ਸਾਂਪ ਕੱਟ ਕੇ ਸਿਆਪਾ ਸੁੱਟ ਜੂਗਾ। ਉਹਦਾ ਸਿਆਉਣਾ ਵੀ ਮਹਿੰਗਾ ਗਾ, ਉਂਗਲ ਮੋਸ ਗਿਆ ਤੀਗਾ ਭੱਠੀ ਚ ਪੈਣਾ ਹੁਣ ਜੇ ਜਾਣਾ। ਅੱਛਾ ਜੀ।
ਖਾ ਖਾ ਕੇ ਨਾ ਐ ਫਿੱਟੇ ਪਏ ਨੇ ਸਾਲੇ ਸਾਰੇ ਵਿਹਲੜ, ਐ ਨਹੀਂ ਹੈਗਾ ਵੀ ਆ ਡੰਗਰਾਂ ਨੂੰ ਦੇਖ ਲਈਏ ਮਾੜਾ ਮੋਟਾ। ਹਟ ਹਟ ਹਟ।
ਉਹ ਲੱਗ ਕਿਤੇ ਬਾਪੂ ਦੱਸੂ ਜਾ ਕੇ ਉਸਨੂੰ ਸੀੜੀ।
ਆਹ,
ਆ ਬਾਪੂ, ਆ ਬਾਪੂ, ਖੇਤ में भी ध्यान मार लिया कर माड़ा मोटा।
ਹਾਂ। ਮੈਂ ਹੁਣ ਤਾਂ ਖੇਤ ਚੋਂ ਆਇਆ ਖਾਦ ਪਾ ਕੇ।
ਖਾਦ ਪਾ ਗਏ ਔਰ ਸਟਾਰਟਰ ਲੈ ਗਿਆ ਖੋਲ ਗਿਆ ਪਤੰਦਰ।
ਸਟਾਰਟਰ ਲੈ ਗਿਆ?
ਹਾਂ।
ਤੈਂ ਦੇਖਿਆ?
ਲੈ ਮੈਂ ਚੱਕੀ ਜਾਂਦਾ ਦੇਖਿਆ, ਮੈਂ ਬਥੇਰੀ ਬਾਜ ਮਾਰੀ, ਮੇਰੇ ਤੋਂ ਲੱਤ ਟੁੱਟੀ ਨਹੀਂ, ਉਹ ਤੋਂ ਫੜ ਨਹੀਂ ਸਕਿਆ ਉਹਨੂੰ।
ਉਹ ਬਹਿ ਜੇ ਉਹ ਬੇੜਾ ਇਹਦਾ।
ਅੱਜ ਤੋਂ ਆਪਣਾ ਖੋਲੇ, ਕੱਲ ਨੂੰ ਕਿਸੇ ਹੋਰ ਦਾ ਸਟਾਰਟਰ ਖੋਲੇਗਾ।
ਮੈਂ ਤਾਂ ਨਾ ਖਾ ਲਿਆ ਗੰਦੀ ਲਾਦ ਨੇ। ਨਾ ਤੇਰੇ ਵੀ ਆ ਰਾੜ ਤਾਂ ਆਪਦੀਆਂ ਕਰਤੂਤਾਂ ਕਰਕੇ ਹੀ ਪਈ ਐ।
ਲੈ ਲੈ, ਮੇਰੀਆਂ ਕਰਤੂਤਾਂ ਕਰਕੇ ਕਿਉਂ ਪਈ ਹੈ? ਜੇ ਉਹਨੂੰ ਮੋਟਰਸਾਈਕਲ ਨਾ ਫੜਾਉਂਦਾ ਮੈਂ, ਨਾ ਉਹ ਐਕਸੀਡੈਂਟ ਕਰਦਾ, ਨਾ ਮੇਰੀ ਲੱਤ ਮੇ ਰੜ ਪੜਦਾ ਹੈ।
ਬਈ ਮੈਂ ਹੁਣ ਦੱਸ ਕੀ ਕਰਾਂ?
ਦੱਸ ਕੀ ਕਰੂੰ, ਉਹਨੂੰ ਪੁੱਛ ਜਾ ਕੇ ਵੀ ਸਟਾਰਟਰ ਕੜੇ ਦਾ ਕਹੇ ਵੇਚਿਆ ਯਾਰ ਮਤਲਬ ਕਿ ਨਸ਼ੇ ਨਸ਼ੇ ਕੇ ਚੱਕਰ ਮੇ।
ਇਹਦਾ ਕਰਨਾ ਪਊਗਾ ਹੀਲਾ, ਮੈਨੂੰ ਤਾਂ ਐਂ ਲੱਗਦਾ ਇਹਨੂੰ ਮੇਰੇ ਸਾਲੇ ਨੂੰ
ਸਣੇ ਕੇਬਲ ਵੀ ਲੈ ਗਿਆ।
ਅੱਛਾ ਕਰਤਾ, ਮਤਲਬ 5-4 ਹਜ਼ਾਰ ਦਾ ਨੁਕਸਾਨ ਕਰਤਾ।
5-4 ਹਜ਼ਾਰ ਦਾ ਮੋਟਰ ਕੱਢਣੀ ਪੜੇਗੀ, ਸਣੇ ਮਿਸਤਰੀ ਬੁਲਾਣਾ ਪੜੇਗਾ, ਵਿੱਚ ਬਾਗੀ ਧਾਰ।
ਅੱਛਾ।
ਹਾਂ।
ਬੜਾ ਤਪਾਏ ਵੀ ਇਹਨੇ ਤਾਂ ਹੈ।
ਇਹ ਮੇਰੇ ਵਾਲੀ ਮਾਂ ਚੰਬਲਾ ਹੋਇਆ ਉਸਨੂੰ।
ਮੈਨੂੰ ਤਾਂ ਐਂ ਲੱਗਦਾ ਇਹਨੂੰ ਸਾਲੇ ਨੂੰ ਜਮਾ ਨਾ ਕਰਾਇਆ ਈਏ।
ਹਾਂ। ਕੇ ਕਰਾਵੇਂਗਾ ਇਸਕੇ, ਲੈ ਜਾ ਕੇ ਖਬਰ ਸਾਰ ਕਰੇ ਤਾਂ ਇਸਕੀ।
ਚੱਲ।
ਚੰਗਾ ਮੈਂ ਬੈਠੂ ਰੇ ਬਈਓ ਤਾਂ ਜਾ ਲੈ ਸਾਰ।
ਉਹ ਮੈਂ ਕੀ ਸਾਰ ਲਵਾਂ, ਆ ਤੇਰੀ ਮਾਂ ਹੀ ਨਹੀਂ ਪੈਰਾਂ ਦੇ ਪਾਣੀ ਪੈਣ ਦਿੰਦੀ, ਕਹਿੰਦੀ ਆ ਕੁਛ ਨਹੀਂ ਹੁੰਦਾ ਜਵਾਕ ਨੇ, ਕੁਛ ਨਹੀਂ ਹੁੰਦਾ ਜਵਾਕ ਨੇ। ਆ ਦੇਖ ਲੈ ਚਾੜਤਾ ਅੱਜ ਚੰਦ ਜਵਾਕ ਨੇ। ਕਰਦਾ ਗੱਲ ਜਾ ਕੇ ਇਹਦੇ ਨਾਲ।